ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਪਾ ਤਹਿਸੀਲ, ਬਰਨਾਲੇ ਜ਼ਿਲ੍ਹੇ ਦਾ ਪਿੰਡ, ਵੈਸੇ ਨੇੜੇ ਇਹ ਭਦੌੜ ਦੇ ਆ। ਭਦੌੜ ਇੱਥੋਂ ਚਾਰ ਕਿਲੋਮੀਟਰ ਹੈ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ। ਖੇਤਾਂ ਦੇ ਵਿੱਚ ਬਾਈ ਜੀ ਹੋਰਾਂ ਦਾ ਡੇਅਰੀ ਫਾਰਮ ਤੇ ਨਾਲ ਸੇਲ ਪਰਚੇਜ ਦਾ ਕੰਮ ਆ, ਮਤਲਬ ਪਸ਼ੂ ਵਿਕਰੀ ਵਾਲੇ ਵੀ ਆਉਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਵਹਿੜਾਂ ਤਾਂ ਇਸ ਫਾਰਮ ਦੇ ਵਿੱਚੋਂ ਹੀ ਆ, ਜਿਹੜਾ ਆਪਦਾ ਫਾਰਮ ਬਾਈ ਦਾ ਤਿਆਰ ਕੀਤਾ ਹੋਇਆ। ਦੋਨੇ ਹੀ ਗੱਭਣ, ਦੱਸੋ ਕਿੰਨਾ ਕਿੰਨਾ ਟਾਈਮ ਲੈਂਦੀਆਂ, ਵੀਰ ਦੱਸ ਦੂਗਾ ਆਪਾਂ ਨੂੰ। ਤੇ ਇਹ ਤੋਂ ਬਿਨਾਂ ਦੋ ਵਹਿੜਾਂ ਹੋਰ ਆ ਜਿਹੜੀਆਂ ਵਿਕਰੀ ਵਾਸਤੇ ਇੱਥੇ ਆਈਆਂ ਹੋਈਆਂ। ਆਪਾਂ ਸ਼ੁਰੂਆਤ ਇਹਨਾਂ ਤੋਂ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਇੱਕ ਹੋਰ ਖਾਸ ਗੱਲ ਆ ਵੀ ਰੇਟ ਵੀਡੀਓ ਦੇ ਵਿੱਚ ਹੋਣਗੇ, ਫਾਈਨਲ ਪਸ਼ੂ ਤੁਸੀਂ ਕਰਨਾ। ਖਾਸ ਕਰਕੇ ਜਿਵੇਂ ਇਹ ਗੱਭਣ ਵਹਿੜਾਂ ਹੈ, ਇਹਨਾਂ ਦੀ ਡਿਟੇਲ ਬਕਾਇਦਾ ਤੁਹਾਨੂੰ ਬਾਈ ਹੋਰਾਂ ਦੀ ਜਿੱਥੋਂ ਖਰੀਦਦੇ ਆ ਡੈਰੀ ਵੀ ਦਿਖਾ ਦਿਆਂਗੇ, ਉਹਦੇ ਤੇ ਲਿਖੀ ਹੋਈ ਉਸ ਪੇਜ ਦੀਆਂ ਫੋਟੋ ਵੀਰ ਖਿੱਚ ਕੇ ਲਿਆਇਆ, ਉਹ ਵੀ ਤੁਹਾਨੂੰ ਡਿਟੇਲ ਦਿਖਾ ਦਿਆਂਗੇ। ਚੈੱਕ ਕਰਾਉਣ ਦੀ ਲੋੜ ਲੱਗੇ ਬੇਸ਼ੱਕ ਇੱਥੇ ਕਰਵਾ ਲਿਓ, ਬਾਅਦ ਚ ਕਿਸੇ ਗੱਲ ਦਾ ਲਾਂਭਾ ਨਾ ਬਣੇ, ਇਸ ਕਰਕੇ ਤਸੱਲੀ ਫੁੱਲ ਕਰ ਸਕਦੇ ਹੋ। ਆਓ ਇਹਨਾਂ ਤੋਂ ਸ਼ੁਰੂਆਤ ਕਰਦੇ ਹਾਂ, ਮਿਲਦੇ ਹਾਂ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਗੁਰਪ੍ਰੀਤ ਬਾਈ, ਦੋ ਵਹਿੜਾਂ ਜਿਹੜੀਆਂ ਵਿਕਰੀ ਵਾਸਤੇ ਆਪਾਂ ਖਰੀਦੀਆਂ, ਪਹਿਲੇ ਨੰਬਰ ਤੇ ਵਾਈਟ ਰੰਗ ਵਾਲੀ ਵਹਿੜ ਕਿੰਨਵਾਂ ਸੂਆ ਹੈ?
ਹਾਂਜੀ ਵੀਰੇ। ਇਹ ਵੀਰੇ ਦੂਜੇ ਸੂਆ ਇਹ ਆ, ਦੂਜੇ ਸੂਆ ਉਹ ਆ।
ਠੀਕ ਹੈ।
ਇਹਨਾਂ ਦੇ ਮਤਲਬ ਆ ਤੈਨੂੰ ਤਰੀਕ ਦਿਖਾਤੀ ਸੀ, ਅਗਲੇ ਨੂੰ ਦਿਖਾ ਦਾਂਗੇ ਵੀ ਢਾਈ ਢਾਈ ਮਹੀਨੇ ਬਣਦੇ ਆ ਦੋਨਾਂ ਦੇ ਰਹਿੰਦੇ ਆ,
ਠੀਕ ਠੀਕ, ਢਾਈ ਢਾਈ ਮਹੀਨੇ ਇਹਨਾਂ ਦੇ ਰਹਿੰਦੇ ਆ।
ਰਹਿੰਦੇ ਆ।
ਠੀਕ ਹੈ।
ਤੇ ਮੰਨ ਇਹਨੇ ਤਾਂ ਦਿੱਤਾ ਪੱਚੀ ਕਿਲੋ ਦੁੱਧ ਹੀ, ਉਹਦਾ ਦਿੱਤਾ ਵਾ ਪੈਂਤੀ ਕਿਲੋ ਦੁੱਧ।
ਹੂੰ
ਇਹ ਸਾਹਮਣੇ ਉਹ ਉੱਥੇ ਘਰ ਆਪਾਂ ਉਹਨਾਂ ਨੂੰ ਦਿੱਤੀਆਂ ਸੀ ਦਸ ਕੁ ਗਾਂਆਂ, ਉਹਨਾਂ ਨੇ ਹੁਣ ਸਾਰੀਆਂ ਵੇਚ ਬੂਚ ਦਿੱਤੀਆਂ, ਤਿੰਨ ਰਹਿੰਦੀਆਂ ਸੀ, ਤਿੰਨ ਮੈਂ ਲੈ ਆਇਆ ਸੀ, ਇੱਕ ਮੈਂ ਪਰਸੋਂ ਵੇਚਤੀ ਵਿੱਚੋਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਇਹ ਜਿਹੜੀਆਂ ਹੁਣ ਦੋ ਆਪਾਂ ਹੁਣ ਵੇਚਣੀਆਂ, ਇਹਨਾਂ ਦੇ ਢਾਈ ਢਾਈ ਮਹੀਨੇ ਬਾਕੀ ਹੈ, ਤੇ ਰੇਟ ਅੱਜ ਦੇ ਹਿਸਾਬ ਤੇ ਕੀ ਰੱਖਾਂਗੇ ਆਪਾਂ ਇਹਨਾਂ ਦਾ?
ਹਾਂਜੀ। ਰੇਟ ਵੀਰੇ ਆਪਾਂ ਬਸ ਜਿਹੜਾ ਲੈਣਾ ਹੀ ਆ, ਐਵੇਂ ਫੋਨ ਕਰਕੇ ਮੈਨੂੰ ਵੀ ਨਾ ਟਾਈਮ ਵੇਸਟ ਕਰਨ, ਆਪਾਂ ਤਾਂ ਜਿਹੜੀ ਮੁੱਲ ਲੈਣਾ ਗਾ ਉਹੀ ਮੁੱਲ ਕਰਨਾ, ਕੋਈ ਆਪਾਂ ਬਾ ਫਾਲਤੂ ਮੁੱਲ ਹੀ ਨਹੀਂ ਕਰਨਾ।
ਹਾਂ, ਹੂੰ ਹੂੰ ਕੀ ਠੀਕ ਹੈ। ਕਿੰਨੇ ਕਿੰਨੇ ਦੀਆਂ ਦੇ ਦੇਣਗੇ?
ਇਹ ਬਸ ਸਤਵੰਜਾ ਸਤਵੰਜਾ ਹਜ਼ਾਰ ਦੀ ਜਿਹੜੀ ਮਰਜ਼ੀ ਲੈ ਲਓ।
ਦੋਨਾਂ ਦਾ ਰੇਟ ਸਤਵੰਜਾ ਸਤਵੰਜਾ ਹਜ਼ਾਰ ਹੈ, ਜਿਹੜੀ ਜੱਚਦੀ ਉਹ ਲੈ ਲਓ ਹਨਾ।
ਹਾਂ ਬਸ, ਹਾਂ ਘਟਾਉਣਾ
ਤੂੰ ਡਿਟੇਲ ਕੱਢਣੀ ਬਈ WhatsApp ਤੇ। ਸੋ ਦੋਸਤੋ, ਤੁਹਾਨੂੰ ਮੈਂ ਵਹਿੜਾਂ ਦਿਖਾ ਦਿਆਂ, ਵੈਸੇ ਤੋਰਾਂਗੇ ਵੀ। ਇਹ ਦੋਨੇ ਹੀ ਦੂਜਾ ਸੂਆ ਸੂੰਦੀਆਂ, ਢਾਈ ਢਾਈ ਮਹੀਨੇ ਬਾਕੀ ਹੈ। ਬਾਕੀ ਬਕਾਇਦਾ ਉਹ ਡੈਰੀ ਜਿਹੜੀ ਦੀ ਗੱਲ ਕੀਤੀ ਉਹਦੀ ਫੋਟੋ ਤੁਹਾਨੂੰ ਦਿਖਾਊਂਗਾ। ਢਾਂਚੇ ਇਹਨਾਂ ਦੇ ਤੁਸੀਂ ਦੇਖ ਲਓ, ਸਤਵੰਜਾ ਸਤਵੰਜਾ ਹਜ਼ਾਰ ਰੇਟ ਹੈ। ਤੋਕੜ ਗੱਭਣ ਗਾਵਾਂ ਭਾਲਦੇ ਹੁੰਦੇ ਆ ਤਾਂ ਢਾਈ ਢਾਈ ਮਹੀਨੇ ਬਾਕੀ ਹੈ, ਰੇਟ ਤੋਕੜ ਗੱਭਣਾਂ ਵਾਲੀ ਹੈ। ਇਹ ਡਿਟੇਲ ਤੁਸੀਂ ਦੇਖ ਸਕਦੇ।
ਆ ਆ ਇਹਦਾ ਇਹ ਚਾਲੀ ਇੱਕ ਸੋਲਾਂ ਦੀ ਆ।
ਠੀਕ ਹੈ, ਇਹ ਹੋ ਗਿਆ ਤੀਹ ਇਕੱਤੀ ਦਸ ਦੋ ਹਜ਼ਾਰ ਤੇਈ ਨੂੰ ਇਹ ਆਈ ਹੋਈ ਹੈ ਤੇ ਵੇਰਕਾ ਦਾ ਸੀਮਨ ਲੱਗਾ ਇਸ ਵੈੜ ਤੇ। ਸੋ ਇਹ ਡਿਟੇਲ ਸੀਗੀ। ਇਹ ਤੋਂ ਬਾਅਦ ਚ ਦੂਜੀ ਦੀ ਵੀ ਤੁਹਾਨੂੰ ਡਿਟੇਲ ਜਿਹੜੀ ਉਹ ਦਿਖਾ ਦਿੰਦੇ ਹਾਂ।
ਦੂਜੀ ਦੀ ਪਹਿਲਾਂ ਦਿਖਾ ਦਈਏ
ਸੋ ਫੇਰ ਇਹ ਆਪਾਂ ਤੋਰਦੇ ਹਾਂ ਦੱਸੋ।
ਉਹਦੇ ਆ ਜੀ।
ਠੀਕ ਹੈ, ਹੇਠ ਵਾਲੀ ਹੈ ਨਾ।
ਹਾਂ,
ਛੇ ਦਸ ਨੂੰ ਦੋਸਤੋ, ਦਸ ਗਿਆਰਾਂ ਨੂੰ ਏ ਆਈ ਹੋਈ ਹੈ ਤੇ ਪਾਈਪਰ ਦਾ ਸੀਮਨ ਲੱਗਾ। ਇਹਦੇ ਵੀ ਸਿਕਸ ਡੀ ਲੱਗਾ?
ਇਹਦੇ ਸੈਕਸਡ ਲੱਗਿਆ ਬਾਈ।
ਠੀਕ ਹੈ, ਇਹਦੇ ਸਿਕਸ ਲੱਗਾ ਉਹ।
ਹਾਂ, ਇਹਦੇ ਨਾਨ ਸੈਕਸਡ ਆ,
ਠੀਕ ਹੈ, ਤੇ ਜਿਹੜੀ ਉੱਪਰਲੀ ਹੈ ਉਹ ਉਹ ਵੇਚਤੀ?
ਉਹ ਵੇਚਤੀ ਬਾਈ।
ਠੀਕ ਹੈ। ਸੋ ਦੋਸਤੋ, ਇਹ ਦੋਨਾਂ ਦੀ ਡਿਟੇਲ ਸੀਗੀ। ਸੋ ਇਹ ਵਹਿੜਾਂ ਦੋਨੇ ਵਿਕਾਊ ਆ, ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਬਾਈ, ਖੋਲ ਕੇ ਤੋਰ ਦਈਏ ਇਹਨਾਂ ਨੂੰ ਆਪਾਂ। ਸਤਵੰਜਾ ਸਤਵੰਜਾ ਹਜ਼ਾਰ ਪਰ ਹੈੱਡ ਦੋਨਾਂ ਵਹਿੜਾਂ ਦਾ ਰੇਟ ਹੈ। ਇਕੱਠੀਆਂ ਖਰੀਦ ਲਿਓ ਭਾਵੇਂ ਅਲੱਗ-ਅਲੱਗ ਲੈ ਲਿਓ। ਚੰਗੇ ਦੁੱਧ ਵਾਲੀਆਂ, ਪਰ ਹਜੇ ਤੁਹਾਨੂੰ ਢਾਈ ਢਾਈ ਮਹੀਨੇ ਜਿਵੇਂ ਜਿਹੜੀ ਏ ਆਈ ਦੀ ਡੇਟ ਉਹ ਤੁਹਾਨੂੰ ਦਿਖਾਤੀ ਹੈ, ਵੈਸੇ ਤੁਸੀਂ ਉਹਦੇ ਹਿਸਾਬ 'ਤੇ ਅੰਦਾਜ਼ਾ ਲਾ ਲਓ ਵੀ ਕਿੰਨਾ ਕਿੰਨਾ ਟਾਈਮ ਬਾਕੀ ਹੈ। ਸੋ ਫਿਰ ਵੀ ਇਨਫੋਰਮੇਸ਼ਨ ਤੁਹਾਨੂੰ ਦੇਤੀ ਹੈ। ਇਸ ਟਾਈਮ ਦੁੱਧੋਂ ਡਰਾਈ ਆ ਦੋਨੇ। ਸੋ ਸੋਹਣੀ ਵਹਿੜ ਆ ਦੱਸੋ, ਸੂਆ ਦੂਜਾ ਸੂੰਦੀ ਹੈ। ਇੱਥੇ ਬਾਈ ਦੇ ਘਰ ਦੇ ਨੇੜੇ ਹੀ ਘਰ ਜਿਹੜਾ ਫਾਰਮ ਸੀਗਾ ਜਿੱਥੋਂ ਇਹ ਖਰੀਦੀਆਂ, ਦਸ ਵਹਿੜਾਂ ਬਾਈ ਕਹਿੰਦਾ ਵੀ ਉਹਨਾਂ ਨੂੰ ਦਿੱਤੀਆਂ ਸੀਗੀਆਂ ਤੇ ਕਈ ਵਾਰਾਂ ਕੁਛ ਪਸ਼ੂ ਕੁਛ ਵੀਰ ਵੇਚ ਦਿੰਦੇ ਆ, ਤਾਂ ਉਹਨਾਂ ਨੇ ਇਹ ਕਾਰੋਬਾਰ ਹੀ ਜਿਹੜਾ ਦੁੱਧ ਦਾ ਜਾਂ ਪਸ਼ੂ ਜਿਹੜੇ ਉਹ ਵੇਚਦੇ ਆ। ਲਿਆ ਬਾਈ। ਸੋ ਇਹ ਪਹਿਲੇ ਨੰਬਰ ਤੇ ਵਹਿੜ ਆ ਦੱਸੋ, ਢਾਈਆਂ ਮਹੀਨਿਆਂ ਨੂੰ ਜਿਹੜੀ ਅੱਜ ਪੇਮੈਂਟ ਇਨਵੈਸਟ ਕਰੋਗੇ, ਇਹਨਾਂ ਦੀ ਖੁਰਾਕ ਪਾਉਣ ਤੋਂ ਬਾਅਦ ਚ ਵੀ ਰਕਮ ਵੱਧ ਜੂਗੀ। ਕਿੰਨੀ ਵਧਾ ਲਓਗੇ ਉਹ ਤੁਹਾਡੀ ਸਮਝ ਹੈ।
ਜਿੰਨੀ ਮਰਜ਼ੀ ਘੱਟ ਰਹਿ ਜੇ ਜਗਜੀਤ, ਪਰ ਮੈਂ ਵਾਲੀ ਤਾਂ ਕਹਿੰਦਾ ਨਹੀਂ, ਇੱਕ ਦਸ ਦਸ ਦੀਆਂ ਗਾਈਆਂ ਨਾਰਮਲ
ਹੂੰ ਠੀਕ ਹੈ, ਲਗਭਗ ਦੁੱਗਣੇ ਵਾਂਗੂ ਰੇਟ ਕਰ ਜਾਣਗੀਆਂ।
ਆਹ ਦੁੱਗਣਾ ਰੇਟ ਇਹਨਾਂ ਨੇ ਕਰਨਾ।
ਸਹੀ ਹੈ। ਸੋ ਦੋਸਤੋ, ਇਹ ਵੀ ਵੈੜ ਦੂਜਾ ਸੂਆ, ਜ਼ਿਆਦਾ ਚੰਗਾ ਦੁੱਧ ਦਿੱਤਾ ਬਾਈ, ਆਫ ਕੈਮਰਾ ਵੀ ਦੱਸਦਾ ਸੀਗਾ, ਪਰ ਕਿਉਂਕਿ ਜਿਹੜਾ ਬੰਦਾ ਕੋਈ ਆਪਦਾ ਕਿੱਤਾ ਕਲੋਜ਼ ਕਰਦਾ ਤਾਂ ਕਈ ਵਾਰ ਉਹਦੀ ਰੁਚੀ ਘੱਟ ਜਾਂਦੀ ਹੈ, ਤਾਂ ਉਹਦੇ ਕਰਕੇ ਬਾਹਲੀਆਂ ਸੰਭੀਆਂ ਨਹੀਂ। ਫਿਰ ਵੀ ਟਾਈਮ ਬਹੁਤ ਬਾਕੀ ਹੈ। ਜੇ ਕੋਈ ਵੀਰ ਸਾਈਲੇਜ ਜਿਹਨੇ ਪਾਇਆ ਵਿਆ ਹੈਗਾ ਜਾਂ ਗਾਂਹ ਪਾ ਲੂਗਾ ਤਾਂ ਉਹ ਵੀਰ।
ਇਹਨੇ ਪੱਚੀ ਕਿਲੋ, ਇਹਨੇ ਪੂਰਾ ਪੈਂਤੀ ਕਿਲੋ ਦਿੱਤਾ।
ਠੀਕ ਹੈ, ਠੀਕ ਹੈ।
ਚੱਲ ਹੁਣ ਆਪਾਂ ਤਾਂ ਵੀ ਲਈਆਂ ਵੇਚ ਦੇਣੀਆਂ ਨੇ।
ਸੋ ਦੋਸਤੋ, ਚੰਗਾ ਦੁੱਧ ਇਸ ਵੈੜ ਨੇ ਦਿੱਤਾ ਬਾਈ ਕਹਿੰਦਾ। ਸਟਰਕਚਰ ਦੇਖੋ ਉੱਤੋਂ ਵੈੜ ਦਾ, ਬਾਕੀ ਹੁਣ ਇਸ ਟਾਈਮ ਥੋੜ੍ਹੀ ਲਿੱਸੀ ਦਿਸਦੀ ਹੈ ਕਿਉਂਕਿ ਮੈਂ ਪਹਿਲਾਂ ਦੱਸਿਆ ਵੀ ਥੋੜ੍ਹਾ ਜਿਹਾ ਘੱਟ ਕਈ ਵਾਰਾਂ ਕੋਈ ਬੰਦਾ ਪਸ਼ੂ ਸੰਭਾਲਦਾ। ਸੋ ਢਾਈ ਮਹੀਨਿਆਂ 'ਚ ਪੂਰੀ ਸਮਝੂਗੀ ਤੇ ਰੇਟ ਇਹਨਾਂ ਨੇ ਚੰਗਾ ਬਿਠਾ ਜਾਣਾ ਜਿੰਨੇ 'ਚ ਤੁਸੀਂ ਅੱਜ ਖਰੀਦੋਗੇ ਉਹਦੇ ਨਾਲ। ਸੋ ਇਹ ਦੋ ਦੋਸਤੋ ਵੈੜਾਂ ਜਿਹੜੀਆਂ
ਮੂਹਰੇ ਰੁੱਤ ਵਧੀਆ।
ਤੋਕੜ ਗੱਭਣ ਤੁਸੀਂ ਮੰਨ ਲਓ, ਇਹ ਫੋਰ ਸੇਲ ਹੈ। ਇਹਨਾਂ ਤੋਂ ਬਿਨਾਂ ਦੋ ਵੈੜਾਂ ਬਾਈ ਦੇ ਫਾਰਮ ਦੇ ਵਿੱਚੋਂ ਵੀ, ਉਹ ਵੀ ਤੁਹਾਨੂੰ ਦਿਖਾਉਣੇ ਆਪਾਂ। ਸੋ ਦੋਸਤੋ, ਇਦੋਂ ਅੱਗੇ ਜਿਹੜੀ ਵੈੜ ਖੜੀ ਹੈ ਬਾਈ ਦੇ ਫਾਰਮ ਦੇ ਵਿੱਚੋਂ ਹੈ, ਆਪਾਂ ਜਾਣਕਾਰੀ ਲੈਂਦੇ ਹਾਂ ਭਰਾ ਤੋਂ, ਫਿਰ ਇਹਨੂੰ ਵੀ ਤੋਰਾਂਗੇ। ਚੰਗੀ ਸੰਭੀ ਵੀ ਹੈ ਕਿਉਂਕਿ ਫਾਰਮ ਦੇ ਵਿੱਚ ਸਾਂਭ ਸੰਭਾਲ ਚੰਗੀ ਹੁੰਦੀ, ਸਾਈਲੇਜ ਪੈਂਦਾ ਰਹਿੰਦਾ। ਗੁਰਪ੍ਰੀਤ ਬਾਈ, ਇਹ ਕਿੰਨਵਾਂ ਸੂਆ ਵੈੜ ਸੂੰਦੀ ਹੈ?
ਇਹ ਦੋ ਦੰਦ ਦਾ ਵੀਰੇ, ਪਹਿਲਾ ਸੂਆ।
ਪਹਿਲਾ ਸੂਆ, ਦੋ ਦੰਦ।
ਹਾਂਜੀ।
ਕਿੰਨਾ ਟਾਈਮ ਲਊਗੀ ਸੂਣ ਦੇ ਵਿੱਚ?
ਇਹਨਾਂ ਦੇ ਦੋਨਾਂ ਦੇ ਪੱਚੀ ਪੱਚੀ ਦਿਨ ਰਹਿ ਗਏ ਜੀ।
ਜੋੜੇ ਦਾ ਹੀ ਪੱਚੀ ਪੱਚੀ ਦਿਨ ਬਾਕੀ ਹੈ।
ਹਾਂਜੀ।
ਠੀਕ ਹੈ, ਦੰਦੋਂ ਦੋ ਦੰਦ ਦੱਸੀ ਹੈ।
ਇਹ ਦੋ ਦੰਦ ਆ ਜੀ, ਆਹ ਚਾਰ ਦੰਦ।
ਠੀਕ ਹੈ, ਵਾਈਟ ਚਾਰ ਦੰਦ, ਆਪਣੇ ਫਾਰਮ ਦੇ ਵਿੱਚੋਂ ਹੀ ਹੈ।
ਹਾਂਜੀ। ਹਾਂ, ਫਾਰਮ ਦੇ ਵਿੱਚੋਂ ਹੀ, ਇਹ ਆਪਣੀ ਗਾਂ ਦੇ ਮਗਰ ਸੀਗੀ ਜੀ।
ਠੀਕ ਹੈ।
ਹਾਂਜੀ।
ਅੱਛਾ, ਕੀ ਡਿਮਾਂਡ ਰਹਿਣੀ ਹੈ ਬਈ ਇਹਨਾਂ ਦੀ? ਜੋੜੇ ਦਾ ਕਰਾਂਗੇ ਜਾਂ ਕੱਲੀ ਕੱਲੀ ਦਾ?
ਡਿਮਾਂਡ ਜੀ ਇਹਦਾ ਦੋਨੀ ਅਸੀਂ ਤਾਂ ਵੇਚ ਕੇ ਰਾਜੀ ਆਂ ਵੀ ਇਕੱਠੀਆਂ ਵਿਕ ਜਾਣ।
ਠੀਕ ਹੈ।
ਅਗਲਾ ਚਾਰ ਦਿਨ ਟਰਾਂਸਲੇਸ਼ਨ ਵਗੈਰਾ ਪਾ ਲੂਗਾ।
ਹਾਂ
ਤੇ ਜੇ ਤਾਂ ਹੁਣ ਮੰਨ ਵੀ ਸਿਆਲ ਵਾਲਾ ਰੇਟ ਦੇਖ ਗਏ ਤਾਂ ਇਹ ਜੀ ਕੱਲੀ ਤਿੰਨ ਲੱਖ ਨੂੰ ਵਿਕਦੀ ਰਹੀ।
ਹਾਂ, ਸਹੀ ਹੈ।
ਇਹ ਤਾਂ ਕੋਈ ਆਪਾਂ ਤਾਂ ਕਿਸੇ ਨਾਲ ਉਹ ਨਹੀਂ ਕਰਨਾ।
ਠੀਕ ਹੈ।
ਕੱਲੀ ਇਹ ਗਾਂ ਤਿੰਨ ਤਿੰਨ ਲੱਖ ਦੀਆਂ ਇਹ ਜਿਹੀਆਂ ਗਾਂਆਂ ਵਿਕਦੀਆਂ ਰਹੀਆਂ ਨੇ।
ਹੂੰ
ਤੇ ਦੁੱਧ ਇਹਨੇ ਵੀ ਮੰਨ ਜਿੰਨਾ ਮਰਜ਼ੀ ਥੋੜਾ ਦੇ ਦੇ, ਤੀਹ ਤੋਂ ਪਲੱਸ ਹੀ ਚੱਲਣਾ।
ਠੀਕ ਹੈ।
ਤੇ ਉਹ ਤਾਂ ਹੁਣ ਪੈਂਤੀ ਤੋਂ ਚਾਲੀ ਵਾਲੀ ਹੈ ਕੋਈ ਆ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਇਹਨਾਂ ਦਾ
ਦੋਨਾਂ ਦਾ ਰੇਟ ਜੀ ਬਸ ਤਿੰਨ ਲੱਖ ਵੀਹ ਹਜ਼ਾਰ ਆਪਾਂ ਲੈਣਾ ਲੈਣਾ।
ਦੋਨਾਂ ਦਾ?
ਹਾਂ।
ਠੀਕ ਹੈ, ਤੋਰ ਦਈਏ ਬਈ। ਸੋ ਦੋਸਤੋ, ਦੋ ਦੰਦ ਵੱਛੀ ਹੈ, ਪਹਿਲੇ ਨੰਬਰ ਤੇ, ਪੱਚੀ ਦਿਨ ਬਾਕੀ ਹੈ। ਹਵਾਨਾ ਅੱਜ ਵੀ ਚੰਗਾ ਤਿਆਰ ਹੈ, ਸਮੀ ਫੁੱਲ ਹੈ, ਥਣ ਹੱਥੀਂ ਚੁਆਈ ਵਾਲਾ, ਗਰਮੀ ਦੀ ਰੁੱਤ 'ਚ ਦੁੱਧ ਦੇਣ ਵਾਲੀ ਵੱਛੀ ਹੈ। ਗਾਂ ਦੇ ਨਾਲ ਬਾਈ ਕਹਿੰਦਾ ਆਈ ਸੀਗੀ। ਸੋ ਦੇਖ ਸਕਦੇ ਹਾਂ ਦੋਸਤੋ ਇਸ ਵੈੜ ਨੂੰ, ਦੋ ਦੰਦ ਹੈ, ਪਹਿਲਾ ਸੂਆ ਸੂਣਾ ਹੈ, ਪੱਚੀ ਦਿਨ ਬਾਕੀ ਹੈ। ਤਿੰਨ ਲੱਖ ਤੇ ਵੀਹ ਹਜ਼ਾਰ ਜੋੜੇ ਦੀ ਡਿਮਾਂਡ ਹੈ। ਬਾਕੀ ਤੁਸੀਂ ਗੱਲਬਾਤ ਕਰਿਓ ਆ ਕੇ ਵੀ ਇਹਦੇ ਚੋਂ ਮਾਨ ਤਾਨ ਤੁਹਾਡਾ ਇਹ ਭਰਾ ਕੀ ਕਰੂਗਾ। ਥਣ ਹੱਥੀਂ ਚੁਆਈ ਵਾਲੇ ਆ, ਹਵਾਨਾ ਚੰਗਾ ਦਿਸਦਾ, ਸਪੇਸ ਫੁੱਲ ਪਈ ਹੈ।
ਇਹ ਬੈਠਾ ਨਹੀਂ ਜਾਣਾ ਜਦੋਂ ਮਨ ਤਿਆਰ ਹੋਈ।
ਸਹੀ ਹੈ।
ਮੇਰੇ ਤਾਂ ਉਹ ਦੂਜੇ ਭਈਏ ਗਏ, ਇਹਨੇ ਵੀ ਜਾਣਾ ਹੈਗਾ ਦਸ ਦਿਨਾਂ।
ਅੱਛਾ, ਠੀਕ ਹੈ,
ਫਿਰ ਨਾ ਤਾਂ ਹੁਣ ਲੋਕਾਂ ਨੂੰ ਬਾਅਦ ਚ ਬਾਰਾਂ ਤੇਰਾਂ ਗਾਂਆਂ ਇਕੱਠੀਆਂ ਫੇਰ ਸੂਣਗਾ ਦੋ ਮਹੀਨਿਆਂ ਨੂੰ।
ਓਕੇ, ਠੀਕ ਹੈ, ਤੋਰ ਦੇ ਬਈ ਉਧਰ ਨੂੰ। ਸੋ ਦੇਖ ਸਕਦੇ ਹੋ ਦੋਸਤੋ ਇਹਦਾ ਤੁਸੀਂ ਸਟਰਕਚਰ, ਫੇਰ ਖੁੱਲੀ ਫਿਰਦੀ ਆਈ ਹੈ, ਪਰ ਫਿਰ ਵੀ ਤੋਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਹੈਗੀ ਹੈ। ਵਜਨ ਚੰਗੇ ਦੀ ਹੈ, ਪੂਰੀ ਪਲੀ ਵੀ ਵੱਛੀ ਹੈ ਤੇ ਸਾਈਲੇਜ ਇੱਥੇ ਰੂਟੀਨ 'ਚ ਹੀ ਚੱਲਦਾ ਕਿਉਂਕਿ ਫਾਰਮ ਦਾ ਕੰਮ ਆ, ਉਹਦੇ ਕਰਕੇ ਪਸ਼ੂਆਂ ਦੀ ਸਿਹਤ ਉਨੀ ਸੋਹਣੀ ਬਣੀ ਰਹਿੰਦੀ ਹੈ। ਪਹਿਲੇ ਨੰਬਰ ਤੇ ਇਹ ਤੋਂ ਬਿਨਾਂ ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੀ।
ਦੰਦ ਦਿਖਾਉਣੇ।
ਦੰਦ ਬਸ ਦੱਸਤਾ, ਦੋ ਦੰਦ ਆ ਬਾਈ। ਸੋ ਦੋ ਦੰਦ ਦੋਸਤੋ, ਬਾਕੀ ਤੁਸੀਂ ਆ ਕੇ ਦੇਖ ਹੀ ਲੈਣੇ ਜਿਹੜਾ ਖਰੀਦਣਾ ਪਸ਼ੂ। ਇਹ ਤੋਂ ਬਿਨਾਂ ਇੱਕ ਵਾਈਟ ਰੰਗ ਦੀ ਵੈੜ, ਇਹ ਵੀ ਇਸੇ ਫਾਰਮ ਦੇ ਵਿੱਚੋਂ ਹੀ ਹੈ। ਇਹਦੀ ਵੀ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਹਾਂ, ਫਿਰ ਇਹਨੂੰ ਤੋਰਾਂਗੇ ਆਪਾਂ। ਗੁਰਪ੍ਰੀਤ ਬਾਈ, ਇਹ ਆਪਣੇ ਫਾਰਮ ਦੇ ਵਿੱਚ ਹੀ ਜੰਮੀ ਪਲੀ, ਇਹ ਕਿਹੜੇ ਸੀਮਨ ਦੀ ਕੋਈ ਪਤਾ?
ਹਾਂ, ਇਹ ਫਾਰਮ ਦੀ ਇਹ ਵਰਲਡ ਵਾਈਡ ਦੇ ਵੈਰਾਈਟੀ ਦੀ ਹੈ ਵੀਰੇ, ਹੈਂਬਰ ਲੱਗਿਆ ਬੰਦਾ।
ਠੀਕ ਹੈ, ਪੱਚੀ ਦਿਨ ਬਾਕੀ ਹੈ ਨਾ।
ਹਾਂਜੀ। ਹਾਂ, ਪੱਚੀ ਦਿਨ ਬਾਅਦ।
ਚਾਰ ਦੰਦ ਦੱਸਿਆ ਜੀ, ਤੋਰ ਗਏ ਨੂੰ।
ਹਾਂ, ਚਾਰ ਦਾ ਬਾਈ।
ਸੋ ਦੋਸਤੋ, ਚਾਰ ਦੰਦ ਹੈ ਤੇ ਪੱਚੀ ਦਿਨ ਬਾਕੀ ਆ। ਦੋਨਾਂ ਦਾ ਏ ਆਈ ਲਗਭਗ ਸੇਮ ਟਾਈਮ ਦੀ ਹੈ ਤੇ ਇਹ ਪਹਿਲਾਂ ਨਹੀਂ ਇਸ ਵੱਛੀ ਨੇ ਸੂਣਾ। ਰੇਟ ਜੋੜੇ ਦੀ ਡਿਮਾਂਡ ਤਿੰਨ ਲੱਖ ਵੀਹ ਹਜ਼ਾਰ। ਸੋ ਇਹ ਦੋਸਤੋ ਪਰਲੇ ਪਾਸੇ ਫਾਰਮ ਆ ਜਿਹੜਾ, ਉਹਦੇ 'ਚ ਗਾਵਾਂ ਖੁੱਲ੍ਹੀਆਂ ਰਹਿੰਦੀਆਂ, ਉੱਥੋਂ ਇਹ ਕਾਬੂ ਕੀਤੀਆਂ ਹੋਈਆਂ, ਵੇਚਣ ਵਾਸਤੇ ਵੀਡੀਓ ਬਣਾਉਣੀ ਸੀ ਤਾਂ ਇਹਨਾਂ ਨੂੰ ਬੰਨ੍ਹ ਲਿਆ ਸੀਗਾ। ਉਹ ਤੁਹਾਨੂੰ ਮੈਂ ਉੱਧਰਲੇ ਪਾਸੇ ਕੈਮਰਾ ਮਾਰ ਕੇ ਦਿਖਾ ਦੂੰਗਾ ਇੱਕ ਵਾਰ।
ਸੋ ਹਾਈਟ ਲੈਂਥ ਫੁੱਲ, ਚਾਰ ਦੰਦ ਵੱਛੀ, ਸੋਹਣੇ ਰੰਗ ਰੂਪ ਦੀ ਤੇ ਸੋਹਣੇ ਢਾਂਚੇ ਦੀ ਹੈ। ਇੱਧਰ ਬਾਈ ਦਾ ਫਾਰਮ ਹੈ, ਕੈਮਰਾ ਆਪਾਂ ਇੱਧਰਲੇ ਪਾਸੇ ਮਾਰ ਦਿੰਨੇ ਆ। ਸੋ ਇਹਨਾਂ ਗਾਵਾਂ ਦੇ ਵਿੱਚੋਂ ਹੀ ਇਹ ਵੈੜ ਜਿਹੜੀ ਅੱਜ ਤੁਹਾਨੂੰ ਦਿਖਾ ਰਹੇ ਹਾਂ ਵਿਕਰੀ ਵਾਸਤੇ ਹੈ। ਉਹ ਇਹ ਫਾਰਮ ਆ ਬਾਈ ਦਾ ਇੱਥੇ, ਲਾਰਜ ਫਾਰਮ। ਲੈ ਚੱਲ ਬਾਈ ਅੰਦਰ ਨੂੰ ਭਾਵੇਂ।
ਦੇਖੋ ਬੰਦ ਹੋਰ ਅੰਦਰ ਹੀ ਲੈ
ਹੈਂ, ਹਾਂ, ਅੰਦਰ ਹੀ ਲੈ ਜਾਓ। ਸੋ ਇਹ ਵੈੜ ਦੱਸੋ ਜਿਹੜਾ ਜੋੜਾ ਵਿਕਾਊ ਕੀਤਾ ਹੈ ਘਰ ਦੀਆਂ ਵੈੜਾਂ ਦਾ, ਉਹਦੇ ਚੋਂ ਇਹ ਵਿਕਰੀ ਵਾਸਤੇ ਹੈ। ਬਾਕੀ ਫਾਰਮ ਇੱਕ ਵਾਰ ਦੇਖ ਲਓ, ਇਦਾਂ ਦੇ ਨਗ ਹੈ ਇੱਥੇ ਜਿਹੜੇ ਦੁੱਧ ਤੇ ਲੱਗੇ ਹੋਏ ਆ। ਕਾਫੀ ਵੱਛੀਆਂ ਪਰਲੀ ਸਾਈਡ ਦੇ ਉੱਤੇ ਆ। ਬਾਕੀ ਇਹ ਫਾਰਮ ਜਿਹੜਾ ਉਹ ਸ਼ੈੱਡ ਵਧਾ ਲਿਆ ਸੀਗਾ ਇਸ ਵਾਰ ਬਾਈ ਨੇ, ਕਿਉਂਕਿ ਇੱਥੇ ਪਸ਼ੂਆਂ ਦਾ ਕੰਮ ਜਿਹੜਾ ਉਹ ਵਧਾਉਣ ਦਾ ਇਰਾਦਾ ਹੈ। ਸੋ ਅੱਜ ਦੀ ਵੀਡੀਓ ਦੇ ਪਸ਼ੂ ਵਿਕਾਊ। ਇੱਕ ਝੋਟੀ ਸ਼ਾਇਦ ਬਾਈ ਨੇ ਦਿਖਾਉਣੀ ਸੀਗੀ, ਆਪਾਂ ਉਹਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ। ਗੁਰਪ੍ਰੀਤ ਬਾਈ।
ਗੁਰਪ੍ਰੀਤ ਵੀ ਆਏ ਆ ਵੀ ਆਪਾਂ ਰੇਟ ਉਹਨਾਂ ਦਾ ਵੀ ਜਮਾ ਜਾਇਜ਼ ਆ ਤੇ ਰੇਟ ਇਹਨਾਂ ਦਾ ਵੀ ਜਾਇਜ਼ ਆ, ਵੀ ਆਪਾਂ ਕੋਈ ਬਾਹਲੀ ਬਾਤ ਘਾਟ ਨਹੀਂ ਕਰਨੀ, ਵੀ ਬਾਈ ਕੋਈ ਤੰਗ ਨਾ ਕਰੇ ਐਵੇਂ।
ਹੂੰ ਠੀਕ ਹੈ, ਓਕੇ। ਅੱਛਾ, ਜਿਹੜੀ ਝੋਟੀ ਇੱਕ ਕਹਿੰਦੇ ਸੀ ਗੁਰਪ੍ਰੀਤ ਬਾਈ?
ਇਹ ਬਾਈ ਆਪਾਂ ਇੱਕ ਮਹੀਨਾ ਪਹਿਲਾਂ ਦਿਖਾਈ ਸੀ ਉਹਦੇ ਵੀਡੀਓ 'ਚ,
ਠੀਕ ਹੈ।
ਉਹਦੇ ਤਿੰਨ ਇੱਕ ਪੰਦਰਾਂ ਪਹਿਲਾਂ ਮੁੱਲ ਕਰਿਆ ਸੀਗਾ।
ਹੂੰ
ਇਹਦਾ ਇੱਕ ਦਸ ਦਾ ਸੌਦਾ ਹੋ ਗਿਆ ਜੀ ਕਿਸੇ ਵੀਰ ਨਾਲ।
ਹੂੰ
ਉਹ ਮੈਨੂੰ ਕਹਿੰਦਾ ਜ਼ਿਮੀਂਦਾਰ ਭਰਾ ਮੈਂ ਕੱਲ੍ਹ ਨੂੰ ਚੜਾ ਕੇ ਲੈ ਜਾਊਂਗਾ।
ਹੂੰ
ਮੈਂ ਕਿਹਾ ਕੋਈ ਗੱਲ ਨਹੀਂ ਬਾਈ, ਆ ਸਾਈ ਸੂਈ ਦਾ ਕੋਈ ਚੱਕਰ ਨਹੀਂ, ਸਾਡਾ ਵੀ ਕੰਮ ਇਹੋ ਜਿਹੀ ਆ ਵੀ ਕੀ ਪੰਜ ਚਾਰ ਹਜ਼ਾਰ ਸਾਈ ਦਾ ਅਗਲੇ ਤੋਂ ਪਵਾਉਣੀ ਆਪਾਂ।
ਹੂੰ ਹੂੰ
ਮੈਂ ਕਿਹਾ ਤੂੰ ਆ ਜੀ।
ਹੂੰ ਹੂੰ
ਨਾ ਉਹ ਆਇਆ ਨਾ ਉਹਨੇ ਫੋਨ ਚੱਕਿਆ।
ਠੀਕ ਹੈ, ਠੀਕ ਹੈ।
ਮੈਂ ਉਹਨੂੰ ਦਸ ਦਿਨ ਉਡੀਕਿਆ, ਮੈਂ ਕਿਹਾ ਕਹੀ ਯਾਰ ਬੰਦੇ ਨੂੰ।
ਹੁਣ ਕਿੰਨਾ ਚਿਰ ਰਹਿ ਗਿਆ ਇਹਦਾ?
ਹੁਣ ਇਹ ਉਹਦੇ ਛੇ ਦੀ ਗੱਭਣ ਸੀਗੀ, ਮਹੀਨਾ ਹੋ ਗਿਆ ਉਸ ਗੱਲ ਨੂੰ, ਸੱਤਾਂ ਦੀ ਹੋ ਗਈ।
ਸੱਤਾਂ ਦੀ ਗੱਭਣ ਹੋ ਗਈ। ਹੁਣ ਕੀ ਰੇਟ ਕਰਦੇ ਹੋ?
ਹੁਣ ਰੇਟ ਤਾਂ ਸੇਮ ਹੀ ਇੱਕ ਪੰਦਰਾਂ ਹੀ ਆਪਣਾ ਰੇਟ ਤਾਂ ਹੁਣ ਵੀ ਆ, ਖੀਰੀ ਆ ਤੇ ਦੰਦਾਂ ਦੀ ਤੇ ਬਿਰਲੇ ਦੀ ਆਪ ਆ, ਪੀਸੀ ਚਾਰ ਸੌ ਤਿਰਾਸੀ ਜੋ ਗੱਭਣ।
ਠੀਕ। ਹੂੰ ਹੂੰ ਠੀਕ ਹੈ, ਠੀਕ ਹੈ। ਸੋ ਦੋਸਤੋ, ਸੱਤ ਮਹੀਨਿਆਂ ਦੀ ਗੱਭਣ, ਬਿਰਲੇ ਬੁੱਲ ਦੀ ਆਪ, ਪੀਸੀ ਚਾਰ ਸੌ ਤਿਰਾਸੀ ਤੋਂ ਗੱਭਣ ਹੈ, ਦੰਦੋਂ ਅੱਜ ਵੀ ਖੀਰੀ ਹੈ, ਰੇਟ ਇੱਕ ਪੰਦਰਾਂ ਹੀ ਹੈ। ਸੋ ਥੱਲੋਂ ਦੁੱਧ ਗਾਵਾਂ ਵਾਂਗੂ ਲਾਉਂਦੀ ਆਉਂਦੀ ਹੈ, ਬਾਕੀ ਪਾਸ ਤੁਸੀਂ ਕਰੋਗੇ। ਅੱਜ ਦੀ ਵੀਡੀਓ ਦੇ ਇਹ ਪੰਜ ਨਗ ਵਿਕਰੀ ਵਾਲੇ ਸੀ, ਹੁਣ ਤੁਸੀਂ ਜਿਹੜੇ ਦੇਖ ਲਏ ਆ, ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਕਰ ਲਓ ਜੀ।